ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਮੌਸਮ ਬਹੁਤ ਵਧੀਆ, ਬੱਦਲ ਬੱਦਲ, ਠੰਡੀ ਹਵਾ ਚੱਲਦੀ ਆ, ਮੌਸਮ ਬਹੁਤ ਵਧੀਆ ਹੋਇਆ ਹੈ। ਕਹਿੰਦੇ ਆ ਵੀ ਮਈ 'ਚ, ਨਹੀਂ ਤਾਂ ਮਈ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਸੀ। ਤੇ ਆਪ ਨੂੰ ਵੀ ਵਧੀਆ, ਪਸ਼ੂਆਂ ਨੂੰ ਵੀ ਵਧੀਆ, ਸਭ ਬਹੁਤ ਵਧੀਆ ਵਧੀਆ ਲੱਗਦਾ ਵਾ ਜਦੋਂ ਮੌਸਮ ਵਧੀਆ ਆ, ਹਨਾ। ਨਹੀਂ ਤਾਂ ਅੱਜ ਕੱਲ੍ਹ ਕਿਤੇ ਖੜਿਆ ਬੈਠੇ ਨਹੀਂ ਜਾਂਦਾ ਹੁੰਦਾ, ਹਨਾ। ਤੇ ਹੁਣ ਵਧੀਆ ਹੋਇਆ ਹੋਇਆ ਮੌਸਮ। ਮੌਸਮ ਤਾਂ ਵਧੀਆ, ਸਭ ਕੁਝ ਵਧੀਆ, ਬਸ ਜਿਹੜੇ ਹਾਲਾਤ ਖਰਾਬ ਨੇ ਉਹਨਾਂ ਨੂੰ ਹੀ, ਉਹੀ ਨਹੀਂ, ਹਾਲਾਤ ਹੀ ਨਹੀਂ ਸਹੀ ਹੈਗੇ, ਹਾਲਾਤ ਸਹੀ ਨਹੀਂ ਹੈਗੇ। ਤੇ ਵਾਹਿਗੁਰੂ ਕਿਰਪਾ ਕਰਨ ਹਾਲਾਤ ਸਹੀ ਹੋ ਜਾਣ, ਹਨਾ। ਕਿਉਂਕਿ ਸਭ ਨੂੰ ਜ਼ਿੰਦਗੀ ਜਿਉਣ ਦਾ ਹੱਕ ਆ। ਕੋਈ ਵੀ ਇੱਥੇ ਇਹ ਨਹੀਂ ਹੈਗਾ ਵੀ ਹਰੇਕ ਬੰਦਾ ਕਹੇ ਵੀ ਮੈਂ ਹੀ ਜਿਉਵਾਂ, ਸਭ ਨੂੰ ਹੱਕ ਆ।
ਉਹ ਦੇਖ ਮੰਮੀ।
ਹੂੰ, ਕੀ ਦੇਖਾਂ? ਬੱਦਲ? ਹਾਂ, ਉਹ ਦੇਖ ਕੀ ਆ ਗਿਆ। ਹਾਂ, ਇਹ ਮੈਨੂੰ ਹੀ ਡਰਾਈ ਜਾਂਦੇ ਆ, ਨਾਲੇ ਇਹਨਾਂ ਨੂੰ ਪਤਾ ਮੈਂ ਡਰਦੀ ਡੁਰਦੀ ਤਾਂ ਘੱਟੇ ਆ।
ਇਹਦਾ
ਤੇ ਜਵਾਕਾਂ ਨੂੰ ਹੋ ਗਈਆਂ ਛੁੱਟੀਆਂ
ਇਹਦਾ ਨਾਮ ਕੀ ਆ?
ਤੇ ਸਾਰੇ ਕਿਤੇ ਸਕੂਲ ਬੰਦ। ਹੁਣ ਤਾਂ ਮੈਂ ਹੁਣੇ ਹੁਣੇ ਨਿਊਜ਼ ਵਗੈਰਾ ਦੇਖੀ ਆ, ਤੇ ਅੱਜ ਤਾਂ ਪਾਬੰਦੀਆਂ ਜਿਹੜੀਆਂ ਵੱਧ ਗਈਆਂ ਹਨਾ, ਬੱਸਾਂ ਬੁੱਸਾਂ ਵੀ ਬੰਦ ਕਰਤੀਆਂ। ਤੇ ਇਹਦੇ ਡੈਡੀ ਗਏ ਹੋਏ ਨੇ, ਹੁਣ ਮੈਨੂੰ ਫਿਕਰ ਲੱਗਿਆ ਪਿਆ ਡੈਡੀ ਜਲਦੀ ਜਲਦੀ ਆ ਜਾਣ। ਉਹ ਵੀ ਬੈਠੇ ਬੈਠੇ ਸਵੇਰ ਦੇ ਹਟਦਾ ਹੀ ਨਹੀਂ, ਕਿਹੜੀ ਚੀਜ਼ ਲੈ ਕੇ ਆਉਣੀ ਆ ਦੱਸ ਦੇ ਮੈਨੂੰ, ਦੱਸ ਦੇ ਮੈਨੂੰ। ਆਪੇ ਹੀ ਹੁਣ ਬੈਠੇ ਬੈਠੇ ਗਿਣ ਕੇ ਉਹੀ ਮੈਨੂੰ ਕਹੀ ਜਾਂਦੇ ਨੇ ਮੈਂ ਆਹ ਲੈ ਆਵਾਂ, ਆਹ ਲੈ ਆਵਾਂ। ਨਾਲੇ ਪਿਆਜ਼ ਘਰ ਦੇ ਹੋ ਗਏ, ਜੇ ਵੱਧ ਨਹੀਂ ਹੈਗੇ ਤਾਂ ਮੇਰੇ ਖਿਆਲ ਚਾਰ ਕੁ ਕਿੱਲੋ ਤਾਂ ਘਰ ਦੇ ਪਿਆਜ਼ ਹੋ ਗਏ, ਤਿੰਨ ਚਾਰ ਕਿੱਲੋ ਦੂਜੇ ਪਏ ਨੇ। ਫਿਰ ਵੀ ਕਹੀ ਜਾਂਦੇ ਮੈਂ ਪਿਆਜ਼ ਲੈ ਆਵਾਂ, ਦੱਸ ਕੱਲੇ ਪਿਆਜ਼ ਖਾਣੇ ਆ ਤੁਸੀਂ? ਕਹਿੰਦੇ ਮੈਂ ਦਾਲਾਂ ਲੈ ਆਉਣਾ, ਵੀ ਦਾਲ ਦਾਲਾਂ ਆਪਣੇ ਨਿਆਣੇ ਖਾਂਦੇ ਆ ਦਾਲਾਂ, ਹਨਾ। ਮੈਂ ਕਿਹਾ ਖਰਾਬ ਹੋਣਗੀਆਂ ਤੇ ਸੜਨਗੀਆਂ, ਹਨਾ। ਤੇ ਹੋਰ ਤਾਂ ਚਲੋ ਸਾਰਾ ਕੁਛ ਆ ਗਿਆ, ਚੀਨੀ ਵੀ ਆਈ ਹੋਈ ਆ ਤੇ ਦਾਲਾਂ, ਢੋਲ 'ਚ ਕਣਕ ਹੈਗੀ ਬਸ।
ਟੋਪ ਚ ਕਣਕ ਪਈ।
ਹਾਂ, ਮੇਨ ਗੱਲ ਤਾਂ ਇਹ ਹਜ਼ਾਰ ਤਾਂ ਕਹਿੰਦਾ ਕਹਿੰਦਾ ਆਪਾਂ ਨੂੰ ਢੋਲ 'ਚ ਸਭ ਦੇ ਪਈ ਹੋਈ ਆ, ਜਿਹਦੇ ਢੋਲ 'ਚ ਦਾਣੇ ਜਿਵੇਂ ਕਹਿੰਦੇ ਉਹਦੇ ਤਾਂ ਨਿਆਣੇ ਵੀ ਸਿਆਣੇ। ਦਾਣੇ ਤਾਂ ਚਲੋ ਸਭ ਨੇ ਹੀ ਪਾ ਲਏ, ਚੱਕ ਲਏ, ਇਹ ਵੀ ਹੈ ਨਾ, ਚਲੋ ਵਧੀਆ ਗੱਲ ਆ ਵੀ ਸਭ ਨੇ ਦਾਣੇ ਚੱਕ ਲਏ। ਆਪਣੇ ਨਾਲੋਂ ਵੱਧ ਔਖਾ ਤਾਂ ਜਿਹੜੇ ਬਾਰਡਰਾਂ ਤੇ ਪਿੰਡ ਨੇ ਨਾ, ਉਹਨਾਂ ਦਾ ਬਾਹਲਾ ਔਖਾ ਵੀ ਜਿਨ੍ਹਾਂ ਨੂੰ ਉੱਥੋਂ ਕੱਢਤਾ ਘਰਾਂ ਦੇ ਵਿੱਚੋਂ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਵੀ ਉਹਨਾਂ ਦਾ ਸੋਚੋ, ਉਹ ਤਾਂ ਵਿਚਾਰੇ ਵੀਡੀਓ ਦੇ ਵਿੱਚ ਕਹੀ ਜਾਂਦੇ ਆ ਵੀ ਸਾਡਾ ਤਾਂ ਕੋਈ ਬਾਰਡਰਾਂ ਤੋਂ ਦੂਰ ਕਿਤੇ ਰਿਸ਼ਤੇਦਾਰੀ ਵੀ ਨਹੀਂ ਗੀ, ਕਿਉਂਕਿ ਰਿਸ਼ਤੇਦਾਰੀਆਂ ਆਹੀ ਦਸ ਵੀਹ ਕਿਲੋਮੀਟਰ ਦੇ ਅੰਦਰ ਅੰਦਰ ਹੀ ਹੁੰਦੀਆਂ ਨੇ ਆਪਣੀਆਂ, ਇਸ ਤੋਂ ਅੱਗੇ ਕੋਈ ਰਿਸ਼ਤੇਦਾਰੀ ਵੀ ਨਹੀਂ ਹੁੰਦੀ ਹੈਗੀ, ਹਨਾ। ਤੇ ਬਾਕੀ ਜਿਹਨੇ ਜਿੱਥੇ ਬਚਣਾ ਬਚੇ ਜਾਣਾ, ਚਾਹੇ ਉੱਥੇ ਲਵੇ ਹੀ ਬੈਠਾ ਬਚ ਜੇ ਜਿਹਨੇ ਬਚਣਾ ਆ। ਬਾਕੀ ਜਿਹਦੀ ਆ ਲੱਗੀ ਭਾਈ ਕੀ ਕਹਿ ਸਕਦੇ ਆ, ਵਾਹਿਗੁਰੂ ਸਾਰਿਆਂ ਦੇ ਭਲੀ ਕਰੇ। ਤੇ ਕੀ ਕਹਿ ਸਕਦੇ ਆ, ਬਾਕੀ ਮੇਰੇ ਕਹਿਣ ਨਾਲ ਕੁਛ ਨਹੀਂ ਹੋਣਾ ਹੈਗਾ, ਨਾ ਕਿਸੇ ਦੇ ਕਹਿਆਂ ਦਾ ਕੁਛ ਨਹੀਂ ਹੁੰਦਾ ਹੈਗਾ।
ਸਤੂਰ।
ਇਹ ਤਾਂ ਸਰਕਾਰਾਂ ਦੇ ਕਿਹਾਂ ਤੇ ਇਸ਼ਾਰੇ ਤੇ ਸਾਰਾ ਕੁਛ ਹੋਇਆ, ਤੇ ਉਹ ਵੀ ਕੰਟਰੋਲ ਕਰਦੇ, ਜਿਹੜਾ ਕੋਈ ਵੱਧ ਚੜ੍ਹ ਕੇ ਆਉਂਦਾ ਉਹ ਵੀ ਕੰਟਰੋਲ ਕਰਦਾ।
ਤੇ ਹੁਣ ਅਗਲਾ ਜਵਾਬੀ ਕਾਰਵਾਈ ਤਾਂ ਕਰਨੀ ਬਣਦੀ ਹੋਈ ਸੀਗੀ, ਨਾਲੇ ਇਹ ਥੋੜੀ ਹੁੰਦਾ ਵੀ ਰੋਜ਼ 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 ਅਗਲੇ ਨੂੰ ਜਵਾ ਹਾਂ ਹਰੇਕ ਸਾਲ ਹੀ, ਹਰੇਕ ਸਾਲ ਹੀ।
ਹਰੇਕ ਸਾਰੀ।
ਤੇ ਜੇ ਹੁਣ ਇੱਧਰੋਂ ਜਿਵੇਂ ਕਹਿੰਦੇ ਜਵਾਬੀ ਕਾਰਵਾਈ ਹੋ ਗਈ ਤਾਂ ਹੁਣ ਤਕਲੀਫ ਹੁੰਦੀ ਆ। ਫਿਰ ਜਦ ਬੰਦਾ ਕਰਨ ਜਾਣ ਸਕਦਾ ਆ, ਉਹ ਸਹਿਣ ਵੀ ਸਕੇ, ਸਹਿਣ ਵੀ ਕਰਨ ਸਕੇ ਨਾ, ਵੀ ਜਿਹੜਾ ਵੀ ਮਤਲਬ ਜੇ ਅਸੀਂ ਕਰਕੇ ਆਏ ਤਾਂ ਹੁਣ ਸਾਡੇ ਤੇ ਪਤਾ ਹੀ ਸੀਗਾ ਵੀ ਸਾਡੇ ਤੇ ਵੀ ਤਾਂ ਹੋਊਗਾ ਹੀ। ਬਾਕੀ ਹੁਣ ਦੇਖੀ ਜਾਂਦੀ ਆ ਭਾਈ, ਵਾਹਿਗੁਰੂ ਨੂੰ ਜੋ ਮਨਜ਼ੂਰ ਆ ਉਹ ਹੋਊਗਾ। ਵੀ ਅੱਜ ਹੁਣੇ ਹੁਣੇ ਬੇਟਾ ਯਾਦ ਕਰਕੇ ਹਟਿਆ ਹਨਾ ਵੀ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਦੇਖੀ ਨਹੀਂ। ਜੁਝਾਰ ਨੇ ਵੀ ਸਾਰਾ ਕੁਝ ਦੇਖ ਲਿਆ। ਜੁਝਾਰ ਨੇ ਆਹ ਪਹਿਲੀ ਜੰਗ ਕਰੋਨਾ ਉਹ ਨਹੀਂ ਇਹਨੂੰ ਯਾਦ, ਇੱਕ ਵਾਰੀ ਹੋਇਆ ਸੀਗਾ ਜਦ ਵੀ ਐਦਾਂ ਦਾ ਹੀ ਮੌਸਮ ਸੀਗਾ, ਸਮਾਂ ਸੀਗਾ ਸ਼ਾਇਦ ਅਗਸਤ ਦਾ, ਅਗਸਤ ਦਾ ਹੀ ਸੀਗਾ, ਅਗਸਤ ਸਤੰਬਰ ਜਿਹਾ ਸੀਗਾ ਸਮਾਂ।
ਹੂੰ। ਸਾਰਾ ਕੁਝ ਬੰਦ ਕੀਤਾ ਗਿਆ ਸੀ।
ਹਾਂ ਸੇਮ ਇੱਦਾਂ ਦਾ ਮੌਸਮ ਹੋ ਗਿਆ ਸੀਗਾ, ਸਭ ਕੁਛ ਬੰਦ ਹੋ ਗਿਆ ਸੀ ਜਦੋਂ ਉਹ ਸਰਸੇ ਵਾਲੇ ਦਾ ਰੌਲਾ ਪਿਆ ਸੀ, ਉਦੋਂ ਐ ਹੋ ਗਿਆ ਸੀਗਾ ਸਭ ਕੁਛ। ਜਿਵੇਂ ਹੁਣ ਆਏ ਸ਼ਾਂਤ ਸ਼ਾਂਤ ਜਿਹਾ ਲੱਗਦਾ ਨਾ, ਉਦੋਂ ਐ ਹੋ ਗਿਆ ਸੀ।
ਔਰ ਔਰ ਕੀ ਦੇਖਿਆ?
ਹੋਰ ਬਥੇਰਾ ਕੁਝ ਦੇਖ ਲਿਆ, ਅਸੀਂ ਤਾਂ ਰੋਜ਼ ਦੇਖਦੇ ਭਾਈ, ਸਾਡੇ ਤੇ ਤਾਂ ਆਪ ਚੜ੍ਹ ਕੇ ਆ ਜਾਂਦੇ ਨੇ, ਫਿਰ ਕਹਿੰਦੇ ਨੇ ਤੁਸੀਂ ਗੱਲ ਨਾ ਕਰੋ।
ਹੂੰ।
ਫਿਰ ਹੁਣ ਅਸੀਂ ਕੀ ਕਰੀਏ, ਜਿੱਦਾਂ ਦੇ ਹਾਲਾਤ ਹੋਏ ਪਏ ਨੇ ਇੰਡੀਆ ਤੇ ਪਾਕਿਸਤਾਨ ਦੇ, ਉੱਦਾਂ ਦੇ ਸਾਡੇ ਹੋਏ ਪਏ ਨੇ। ਹਾਏ
ਔਕਾਤ ਨਹੀਂ ਹੈਗੀ।
ਹਾਂ, ਜਿਵੇਂ ਉਹਨਾਂ ਨੂੰ ਖਤਰਾ ਉੱਕਣੇ ਚੌਵੀ ਘੰਟੇ ਸਾਨੂੰ ਵੀ ਤਾਂ ਖਤਰਾ ਬਣਿਆ ਹੀ ਰਹਿੰਦਾ। ਸਾਨੂੰ ਕੀ ਪਤਾ ਹੁਣ ਵੀ ਦਰਵਾਜ਼ਾ ਖੜਕਿਆ, ਮੈਂ ਪਹਿਲਾਂ ਦੇਖਿਆ ਉੱਠ ਕੇ ਵੀ ਕੌਣ ਆ, ਜਦ ਦੇਖਿਆ ਭਈਆ। ਦੇਖ ਕੇ ਦਰਵਾਜ਼ਾ ਖੋਲਦੇ ਆ ਉੱਦਣ ਦੇ ਅਸੀਂ, ਜੇ ਕੋਈ ਵੀ ਸਾਡਾ ਦਰਵਾਜ਼ਾ ਖੜਕਾਉਂਦਾ ਨਾ, ਅਸੀਂ ਦੇਖ ਕੇ ਖੋਲਦੇ ਆ ਵੀ ਕੌਣ ਬੰਦਾ ਆ, ਵੀ ਉੱਦਾਂ ਹੀ ਅਸੀਂ ਦਰਵਾਜ਼ਾ ਨਹੀਂ ਖੋਲਦੇ ਗੇ। ਹੁਣ ਮੈਂ ਤਾਂ ਥੱਲੇ 'ਚ ਹੀ ਦੇਖਿਆ, ਮੈਂ ਕਿਹਾ ਤਾਂ ਚੱਪਲਾਂ ਪਾਈਆਂ ਭਈਆ ਆ। ਉੱਦਣ ਵੀ ਭਈਆ ਹੀ ਸੀਗਾ ਉੱਦਣ, ਜਾਣੀ ਕਿ ਥੋੜ੍ਹਾ ਜਿਹਾ ਸਾਡਾ ਭੋਲਾ ਬੰਦਾ ਮੂਹਰੇ ਸੀਗਾ। ਇੱਕ ਭੈਣ ਕਹਿੰਦੀ ਹੁੰਦੀ ਆ ਵੀਰਾ ਤਾਂ ਬਾਹਲਾ ਹੀ ਭੋਲਾ। ਭੈਣੇ ਜੇ ਭੋਲਾ ਤਾਂ ਹੀ ਲੁੱਟਿਆ ਗਿਆ, ਜੇ ਥੋੜ੍ਹਾ ਜਿਹਾ ਚੁਸਤ ਚਲਾਕ ਹੁੰਦਾ ਕਾਹਨੂੰ ਲੁੱਟਿਆ ਜਾਂਦਾ। ਮੈਂ ਮੈਂ ਥੋੜ੍ਹੀ ਜਿਹੀ ਹੈਗੀ ਆ ਤੇ ਮੈਂ ਕਈਆਂ ਨੂੰ ਉਹ ਜਿਵੇਂ ਅੱਜ ਮੈਂ ਇੱਕ ਵੀਡੀਓ ਦੇਖੀ ਆ, ਕਹਿੰਦਾ ਮੈਨੂੰ ਪਤਾ ਤਕਲੀਫ ਤਾਂ ਬਹੁਤ ਜ਼ਿਆਦਾ ਆ ਹਨਾ, ਪਰ ਹੈਗੀ ਵੀ ਮੇਰੇ ਤੋਂ ਆ, ਇਹ ਵੀ ਮੈਨੂੰ ਪਤਾ। ਤੇ ਫਿਰ ਮੇਰੀਆਂ ਗੱਲਾਂ ਬਹੁਤਿਆਂ ਨੂੰ ਚੁੱਭ ਜਾਂਦੀਆਂ ਨੇ। ਤੇ ਭਾਈ ਜਿਹੜੇ ਬਹੁਤੇ ਚੁਸਤ ਚਲਾਕ ਆਪਦੇ ਆਪ ਨੂੰ ਚੁਸਤ ਚਲਾਕ ਨਹੀਂ ਕਹਾਂਗੇ, ਜਿਹੜੇ ਬਾਹਲੇ ਆਪਦੇ ਆਪ ਨੂੰ ਸਿਆਣੇ ਸਮਝਦੇ ਆ ਤੇ ਦੂਜਿਆਂ ਦਾ ਬਾਹਲਾ ਭਲਾ ਚਾਹੁੰਦੇ ਆ, ਉਹ ਮੇਰੀ ਵੀਡੀਓ ਨਾ ਹੀ ਦੇਖਿਆ ਕਰੋ, ਠੀਕ ਆ। ਬੇਸ਼ੱਕ ਦੀ ਮੈਨੂੰ ਅਨਸਬਸਕ੍ਰਾਈਬ ਕਰ ਦਿਓ, ਮੈਨੂੰ ਕੋਈ ਫਰਕ ਨਹੀਂ ਹੈਗਾ, ਕਿਉਂਕਿ ਪਹਿਲਾਂ ਕਿਹੜਾ ਜ਼ਿਆਦਾ ਵਿਊਜ਼ ਆਉਂਦੇ ਸੀ, ਠੀਕ ਆ। ਜਿਹੜੇ ਬਾਹਲੇ ਇੱਥੇ ਬਾਹਲੇ ਆਪਦੇ ਆਪ ਨੂੰ ਇੱਕ ਅਕਲਮੰਦ ਕਹਾਉਂਦੇ ਆ ਨਾ, ਉਹ ਮੇਰੀ ਵੀਡੀਓ ਨਾ ਦੇਖਿਆ ਕਰੋ। ਅਕਲਮੰਦ ਤੇ ਬਾਹਲੇ ਆਪਦੇ ਆਪ ਨੂੰ ਚੁਸਤ ਚਲਾਕ ਕਹਾਉਣ ਵਾਲੇ ਮੇਰੀ ਵੀਡੀਓ ਨਾ ਦੇਖਿਆ ਕਰੋ, ਕਿਉਂਕਿ ਮੈਂ ਤਾਂ ਅੰਦਰੋਂ ਦੇ ਆ, ਤੁਸੀਂ ਨਾ ਦੇਖੋ ਫਿਰ ਭਾਈ। ਤੇ ਹੁਣ ਮੈਂ ਧੋਣੇ ਭਾਂਡੇ, ਚਾਹ ਵਾਲੇ ਪਏ ਆ, ਰੋਟੀ ਵਾਲੇ ਪਏ ਆ, ਤੇ ਬੋਤਲਾਂ ਭਰਨ ਵਾਲੀਆਂ ਪਈਆਂ।
ਬਾਕੀ ਭਾਈ ਦੇਖੀ ਜਾਓ ਜੋ ਬਣੂ, ਦੁਨੀਆ ਦੇ ਨਾਲ ਹੀ ਆ, ਨਾ ਤੁਸੀਂ ਇਕੱਲੇ ਹੋ ਨਾ ਅਸੀਂ ਇਕੱਲੇ ਆ, ਰੱਬ ਤਾਂ ਸਭ ਦਾ ਹੀ ਆ। ਹਾਂ ਮੈਂ ਕੀ ਕਰਾਂ ਹੁਣ, ਮੇਰੇ ਕਿਹੜਾ ਹੱਥ ਵਾਸ ਆ ਨਾ ਠੋਡੇ ਆ। ਜੇ ਜੰਗ ਲੱਗ ਗਈ ਆ ਤਾਂ ਹਟ ਵੀ ਜਾਊ ਕਦੇ। ਕਾਰਗਲ ਦੀ ਜੰਗ 'ਚ ਮੈਂ ਛੋਟੀ ਜਿਹੀ ਸੀਗੀ ਕਿ ਕਾਰਗਲ ਦੀ ਜੰਗ ਲੱਗੀ। ਯਾਰ ਪੁੱਛਦਾ ਵੀ ਜਦੋਂ ਕਾਰਗਲ ਦੀ ਜੰਗ ਲੱਗੀ ਸੀ ਤੁਸੀਂ ਕੀ ਕਰਦੇ ਹੁੰਦੇ ਸੀ? ਮੈਨੂੰ ਥੋੜ੍ਹਾ ਥੋੜ੍ਹਾ ਯਾਦ ਜਿਹਾ ਵੀ ਅਸੀਂ ਸਕੂਲੋਂ ਆ ਕੇ ਨਿਊਜ਼ ਦੇਖੀ ਜਾਂਦੇ ਹੁੰਦੇ ਸੀਗੇ। ਉਦੋਂ ਸਕੂਲ ਖੁੱਲ੍ਹੇ ਸੀਗੇ ਆਪਣੇ ਏਰੀਏ ਦੇ, ਇੱਧਰਲੇ ਬਾਰਡਰਾਂ ਲਵੇ ਹੀ ਸੀਗਾ ਉਹ ਜੋ ਕੁਛ ਸੀਗਾ। ਚਲੋ ਜੀ ਭਾਂਡੇ ਭੁੰਡੇ ਧੋ ਲਏ, ਹੁਣ ਇਹਦੇ ਡੈਡੀ ਆ ਜਾਵੇ, ਮੈਨੂੰ ਤਾਂ ਫਿਕਰ ਲੱਗੀ ਪਈ ਆ। ਜੇ ਯਾਰ ਛੁੱਟੀਆਂ ਤਾਂ ਹੋ ਗਈਆਂ ਸੀ, ਛੁੱਟੀਆਂ 'ਚ ਵੀ ਸਾਡਾ ਸਾਊ ਬੱਚਾ ਪੜ੍ਹ ਰਿਹਾ ਦੇਖ। ਹੈਂ ਮੰਮੀ ਡੈਡੀ ਦੁਖੀ ਕਰਦੇ ਨੇ, ਪੜ੍ਹ ਲਾ ਪੜ੍ਹ ਲਾ। ਮੈਂ ਇਹਨੂੰ ਕਿਹਾ ਪੇਪਰ ਤਾਂ ਹੋਣੇ ਨੇ ਭਾਈ, ਪੜ੍ਹ ਲਾ ਆਪਦਾ ਹਨਾ।
ਉਹ ਪੇਪਰ ਤਾਂ ਰੱਦ ਹੋ ਗਏ।
ਤੇਰੇ ਨਹੀਂ ਰੱਦ ਹੋਏ, ਯੂਨੀਵਰਸਿਟੀਆਂ 'ਚ ਰੱਦ ਹੋਏ ਨੇ।
ਜਦੋਂ ਯੂਨੀਵਰਸਿਟੀ ਚ ਹੋ ਗਏ, ਹੈਂ ਜਦੋਂ ਜਦੋਂ ਯੂਨੀਵਰਸਿਟੀ ਚ ਹੋ ਗਏ ਸਕੂਲ
ਇਹਨਾਂ ਦੇ ਉੱਨੀ ਉੱਨੀ ਮਈ ਤੋਂ ਇਹਨਾਂ ਦੇ ਪੇਪਰ ਸ਼ੁਰੂ ਆ। ਸਕੂਲ ਕੀ ਪਤਾ ਹੁਣ ਕਦੋਂ ਖੁੱਲਣਗੇ, ਸੋਮਵਾਰ ਤੱਕ ਤਾਂ ਬੰਦ, ਐਤਵਾਰ ਤੱਕ ਬੰਦ ਕਰੇ ਨੇ, ਬਾਕੀ ਦੇਖੀ ਜਾਂਦੀ ਆ, ਨਹੀਂ ਖੁੱਲਦੇਗੇ। ਚੱਲੋ ਭਰਾਵਾ ਧਾਰਾਂ ਚੋਣੀਆਂ ਨੇ।
ਚੱਕ ਦੇ ਵਿੱਚ।
ਹੂੰ ਲਓ ਜੀ, ਨਾ ਨਾ ਕਰਦੇ ਕਰਦੇ ਵੀ ਅੱਜ ਇੰਨੇ ਸਾਰੇ ਫੇਰ ਲਿਆਂਦੇ ਰਾਸ਼ਨ।
ਨਾ ਨਾ ਕਰਦਿਆਂ ਨੇ ਪੈਗ ਬਸ ਪਾ ਹੀ
ਤੂੰ ਥਾਪੜਿਆਂ ਖਾ ਲਈ ਬਾਰਵਾਂ।
ਉਹ ਗਾਣਾ
ਲਓ ਜੀ ਕੈਂਡਲਸ ਲਿਆਂਦੇ, ਜੇ
ਯਾਰੀ ਵਰਗੀ
ਉਹ ਬਸਪਾ।
ਕਿਤੇ ਲਾਈਟ ਲੂਟ ਬੰਦ ਹੋ ਗਈ ਤੇ ਲਾਈਟਾਂ ਤਾਂ ਵੈਸੇ ਕਹਿੰਦੇ ਹੀ ਬੰਦ ਆ। ਸ਼ੈਂਪੂ ਵੀ ਲੈ ਆਏ, ਸਾਬਣ ਵਗੈਰਾ ਲੈ ਆਏ, ਸਾਬਣ ਤਾਂ ਘੱਟੇ ਲੱਗਦਾ ਪਿਆ ਸੀਗਾ ਸਾਰਾ ਸਮਾਨ। ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਰਹਿਣ ਦਿਓ, ਪਰ ਇਹ ਫੇਰ ਵੀ ਲੈ ਆਏ।
ਠੀਕ ਆ।
ਤੇ ਜ਼ਿਆਦਾ ਤਾਂ ਮੈਂ ਆਹੀ ਕਿਹਾ ਸੀਗਾ, ਮੈਂ ਕਿਹਾ ਲੈ ਆਇਓ। ਸੀਖ ਦੀਆਂ ਡੱਬੀਆਂ, ਜੁਝਾਰ ਕਹਿੰਦਾ ਹੁੰਦਾ ਸੀਖ ਦੀਆਂ ਡੱਬੀਆਂ, ਨਹਾਉਣ ਵਾਲਾ ਸਾਬਣ ਆ ਗਿਆ।
ਨਹੀਂ, ਹੁਣ ਇਹ ਚ ਖਾਣ ਨੂੰ ਕੀ ਆ?
ਆ ਕੀ ਖਾਣ ਨੂੰ ਕੀ ਆ? ਖਾਣ ਨੂੰ ਦਲੀਆ ਹੈਗਾ ਗੁਰੂ ਆ, ਖਾਣ ਦਾ ਸਮਾਨ ਸਾਰਾ ਹੈਗਾ।
ਇੰਨਾ ਓਏ
ਖਾਣ ਦਾ ਸਮਾਨ ਤੁਸੀਂ ਖਾਂਦੇ ਕੀ ਹੋ ਪਹਿਲਾਂ ਮੈਨੂੰ ਉਹ ਦੱਸੋ।
ਹੂੰ, ਮੱਠੀਆਂ ਪਕੌੜੇ।
ਮੱਠੀ
ਹਾਏ ਹਾਏ ਵੇ ਤੁਹਾਨੂੰ ਤਾਂ ਮੱਠੀਆਂ ਦੀ ਪਈ ਪਈ ਆ, ਮੱਠੀਆਂ ਲਿਆ ਦੋ ਮੱਠੀਆਂ।
ਦੇਵਾਂ ਤੈਨੂੰ।
ਹੈਂ ਉਹ ਲੋਕ ਕਹਿੰਦੇ ਆ ਘੱਟ ਖਾਓ। ਲਓ ਜੀ ਬਰਤਨ ਜੋਗਾ ਰਾਸ਼ਨ ਪਾਣੀ ਹੋਰ ਆ ਗਿਆ ਤੇ ਬਾਕੀ ਦੇਖੀ ਜਾਂਦੀ ਆ, ਤੁਸੀਂ ਵੀ ਲੈ ਆਓ ਭਾਈ ਜੇ ਨਹੀਂ ਲਿਆਂਦਾ। ਇਹ ਕਹਿੰਦੇ ਬਾਜ਼ਾਰਾਂ ਦੇ ਵਿੱਚ, ਇਹ ਮੈਨੂੰ ਹੁਣ ਵੀ ਆ ਕੇ ਕਹਿੰਦੇ ਕਹਿੰਦੇ ਲੋਕ ਤਾਂ ਇੰਨੀ ਇੰਨੀਆਂ ਦਾਲਾਂ ਖਰੀਦਦੇ, ਵੀ ਦਾਲਾਂ ਆਪਾਂ ਖਾਂਦੇ ਆ।
ਮੰਮੀ, ਇੱਕ ਡਾਇਲੌਗ ਯਾਦ ਆ ਗਿਆ।
ਇੱਕ ਥੈਲਾ ਉਹਦਾ ਲੈ ਆਏ ਫੀਡ ਦਾ ਹੋਰ।
ਮੰਮੀ, ਇੱਕ ਡਾਇਲੌਗ ਯਾਦ ਆ ਗਿਆ, ਬੋਲਦਾ।
ਬੋਲਦੇ
ਚਾਚੇ ਦਾ।
ਉੱਥੇ ਬਹਿ ਕੇ ਵੀਡੀਓ ਬਣਾਉਂਦੀ ਆ, ਐਂ ਕਰਕੇ ਵੀਡੀਓ ਬਣਾਉਂਦੀ ਆ।
ਬਸ ਕਰ ਵੇ, ਲੋਕਾਂ ਨੂੰ ਹੁਣ ਲੋਕ ਕਹਿੰਦੇ ਕਹਿੰਦੇ ਛੱਡ ਦੋ ਤੁਸੀਂ ਆ। ਫਿਰ ਹੁਣ ਅਸੀਂ ਕੀ ਕਰੀਏ ਭਾਈ, ਹੁਣ ਆਹ ਦਿਲ ਸਾਡੇ ਨਿਆਣਿਆਂ ਨੂੰ ਵੀ ਯਾਦ ਆ ਗਿਆ ਵੀ ਕਿਵੇਂ ਆਏ ਮੂੰਹ ਬੰਨ ਕੇ ਆਏ ਮੂੰਹ ਬੰਨ ਕੇ ਵੀਡੀਓ ਬਣਾਉਂਦੀ ਆ। ਲੈ ਹਰੇਕ ਬੰਦੇ ਦੀ ਜੇ ਹੁਣ ਆਪਾਂ ਕਹੀਏ ਪਾਕਿਸਤਾਨ ਵਾਲੇ ਐਂ ਕਰਦੇ ਨੇ, ਐਂ ਕਰਦੇ ਨੇ,
ਇਹਦਾ ਕੋਈ ਵੀ ਨਹੀਂ ਰੋਕ ਸਕਦਾ। ਉਹ ਇੰਨੀਆਂ ਮੀਮਸ ਬਣਾਤੀਆਂ ਉਹਨਾਂ ਨੇ, ਹੁਣ ਕੀ ਕਰਤਾ ਮੋਦੀ ਨੇ।
ਮੰਮੀ,
ਹਾਂ ਵੀ ਉਹੀ ਚੀਜ਼ ਆ, ਹਰੇਕ ਬੰਦੇ ਦੀ ਲਾਈਫ ਆ, ਹਰੇਕ ਬੰਦਾ ਆਪਦੀ ਲਾਈਫ ਨੂੰ ਆਪਦੇ ਤਰੀਕੇ ਨਾਲ ਜਿਉ ਸਕਦਾ ਆ, ਠੀਕ ਆ।
ਉਹਨਾਂ ਨੇ ਇੱਥੇ
ਤੇ ਕੁਛ ਦਾਇਰੇ ਹੁੰਦੇ ਨੇ, ਉਹ ਨਹੀਂ ਆਪਾਂ ਪਾਰ ਕਰਨੇ ਹੁੰਦੇ ਹੈਗੇ, ਹਨਾ। ਵੀ ਉਸ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਆਪਦਾ ਆਪਦੀ ਲਾਈਫ ਨੂੰ ਇੰਜੋਏ ਕਰ ਸਕਦੇ ਹਾਂ, ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ, ਹਨਾ, ਕਿਸੇ ਦੀ ਲਾਈਫ ਦੇ ਵਿੱਚ ਜਾ ਕੇ ਇੰਟਰਫੇਅਰ ਨਹੀਂ ਕਰਨਾ, ਉਹ ਆਪਾਂ ਕਦੇ ਵੀ ਨਹੀਂ ਕੀਤਾ। ਪਰ ਜਦੋਂ ਅਗਲਾ ਆਪਣੀ ਜਾ ਕੇ ਕਰਦਾ ਫਿਰ ਤਾਂ ਭਾਈ ਅਗਲਾ ਜਿਹੜਾ ਕੋਈ ਕਿੰਤੂ ਪਰੰਤੂ ਕਰੂਗਾ ਫਿਰ ਤਾਂ ਹੋਊਗਾ ਹੀ। ਨਾਲੇ ਅਸੀਂ ਕਦੇ ਪਹਿਲ ਨਹੀਂ ਕਰੀ ਹੈਗੀ, ਪਾਕਿਸਤਾਨ ਨੇ ਪਹਿਲ ਕਰੀ ਸੀ, ਹੁਣ ਪਾਕਿਸਤਾਨ ਭੁਗਤਦਾ ਆ। ਤੇ ਇਦਾਂ ਹੀ ਸਾਰਾ ਕੁਝ ਹੈ ਬਈ।
ਵਾਲੇਕੁਮ ਅੱਲਾ ਦਾ ਪਤਾ।
ਉਹ ਤੁਹਾਡੇ ਹਟਦੇ ਨਹੀਂ ਹੈ।
ਆਪਾਂ ਤਾਂ ਉਹ ਚ ਹਿੰਦੁਸਤਾਨ ਚ।
ਆਪਾਂ ਹਿੰਦੁਸਤਾਨ ਚ, ਪਾਕਿਸਤਾਨ ਹਿੰਦੁਸਤਾਨ
ਉਹ ਮਾਈ ਗॉड, ਭੁੱਲ ਗਿਆ ਭੁੱਲ ਗਿਆ ਭੁੱਲ ਗਿਆ।
ਹੁਣ ਆਪਾਂ ਭਾਰਤ ਚ ਨਹੀਂ ਰਹੇ।
ਬੰਦੇ ਮਾਤਰਮ,
ਪੱਤੇ
ਮੈਨੂੰ ਨਹੀਂ ਪਤਾ ਕੀ ਆ। ਚਲੋ ਲਿਆ ਸਾਂਭੀਏ ਰਾਸ਼ਨ।
ਪਤਾ ਨੀ ਕੀ ਹੁੰਦਾ, ਮੈਨੂੰ ਤਾਂ ਇੰਨਾ ਪਤਾ।
ਅਸੀਂ ਤੇ ਉਹ ਆ ਬੋਲੇ
ਤੇਲ ਵੀ ਆ ਗਿਆ ਭਾਈ ਸਰੋਂ ਦਾ, ਸਰੋਂ ਦਾ ਹੀ ਆ, ਆਹੋ ਮਸਟਰਡ ਆਇਲ,
ਹਾਂ।
ਸਲਾਮ ਅਲੈਕੁਮ।
ਸਰੋਂ ਦਾ ਤੇਲ ਵੀ ਆ ਗਿਆ। ਉਹ ਤਾਂ ਪਿਆ ਸਾਰਾ ਰਾਸ਼ਨ ਘਰੇ ਆ, ਛੇ ਮਹੀਨੇ ਤੋਂ ਵੀ ਵੱਧ ਦਾ ਮੇਰੇ ਖਿਆਲ ਇਕੱਠਾ ਕਰਤਾ ਇਹਨਾਂ ਨੇ। ਹਾਲੇ ਹੁਣ ਮੈਨੂੰ ਹੋਰ ਬੋਲਦੇ ਆ, ਉਹ ਲਿਆਓ ਉਹ ਲਿਆਓ।
ਮੱਠੀ ਦੇ
ਆਏ ਇਹਨਾਂ ਤਾਂ ਮੱਠੀਆਂ ਲੋਟਣ ਦੇ ਬੇ ਭਾਈ, ਘੱਟ ਖਾਓ ਘੱਟ ਖਾਓ, ਉਹ ਹੋ ਗਿਆ।
ਤੇ ਕੱਟ ਖਾਵਾਂ ਤੇ ਫਿਰ
ਜੇ ਤਾਂ ਮੈਂ ਰੋ ਕੇ ਵੀਡੀਓ ਪਾਉਣੀ ਆ ਫੇਰ ਤਾਂ ਕਹਿੰਦੇ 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 ਵੀ ਰੋ ਰੋ ਕੇ ਵਿਊ ਲੈਂਦੇ ਨੇ। ਜੇ ਮੈਂ ਹੱਸ ਕੇ ਵੀਡੀਓ ਪਾਉਣੀ ਫਿਰ ਕਹਿੰਦੇ ਕਹਿੰਦੇ ਖੜਖੜ ਹੱਸਦੀ ਆ। ਹੁਣ ਮੈਂ ਤੁਹਾਡੇ ਇਸ਼ਾਰਿਆਂ ਦਾ ਤੁਹਾਡੇ ਹੱਥ ਦਾ ਡਮਰੂ ਥੋੜੀ ਆ ਜਿਹੜਾ ਮੈਂ ਤੁਹਾਡੇ ਕਹੇ ਤੇ ਵੱਜੂਗੀ।
ਇਹਦੇ ਪਾਪਾ
ਹੈ ਮੇਰੀ ਆਪਣੀ ਲਾਈਫ ਆ, ਮੈਨੂੰ ਸਾਰੀ ਅਕਲ ਹੈਗੀ ਆ, ਮੈਂ ਆਪਦਾ ਘਰ ਚਲਾਉਨੇ ਆ। ਤੇ ਆਹ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਸਾਨੂੰ ਪਤਾ ਵੀ ਸਾਡੇ ਘਰੇ ਮੇਰੇ ਖਿਆਲ ਨਾਲ ਦੋ ਸਾਲ ਦਾ ਰਾਸ਼ਨ ਇਕੱਠਾ ਹੋ ਗਿਆ।
ਡੈਡੀ ਦੀ ਬਾਤ ਹੋ ਗਈ।
ਬਾਜ਼ਾਰਾਂ 'ਚ ਕੱਟ ਘਟ ਗਿਆ, ਗੱਡੀਆਂ ਘਟ ਗਈਆਂ।
ਹੁਣ ਘਟ ਜੂਗਾ, ਅੱਜ ਹੋ ਗਿਆ, ਅੱਜ ਪਾਬੰਦੀ ਲੱਗੀਆਂ, ਜ਼ਿਆਦਾ ਪਾਬੰਦੀਆਂ ਲੱਗੀਆਂ ਭਾਈ।
ਬਹੁਤ ਫਰਕ ਪੈ ਗਿਆ।
ਨੌ ਵਜੇ ਤੋਂ ਕੋਈ ਲਾਈਟ ਨਹੀਂ ਲਾਉਣੀ ਹੈਗੀ। ਲਾਈਟਾਂ ਲੂਟਾਂ ਭਾਈ ਤੁਸੀਂ ਵੀ ਬੰਦ ਰੱਖਿਓ, ਐਵੇਂ ਹਵਾ ਚ ਆ ਕੇ ਲਾਈਟਾਂ ਨਾ ਲਾਈ ਜਾਓ, ਤੇ ਹਵਾ ਚ ਆ ਕੇ ਹਵਾ ਚ ਆ ਕੇ ਲਾਈਟਾਂ ਨਾ ਲਾਈ ਜਾਓ।
ਚੱਕ ਲੋ।
ਚਲੋ ਕੁਛ ਖਾਣਾ ਪੀਣਾ?
ਜਾਂ ਥੈਲੇ ਕਿੱਥੇ ਤੇ ਚਾਹੁੰਦੇ ਤਾਂ ਤੇ
ਹਾਂ ਮੱਠੀ।
ਆਹ ਮੱਠੀਆਂ ਲੋਟ ਨਹੀਂ ਆਉਂਦੀਆਂ।
ਕੱਲ ਕੱਲ
ਮੱਠੀਆਂ ਜਦੋਂ ਲੋਕਡਾਊਨ ਲੱਗਿਆ ਸੀ ਉਦੋਂ ਵੀ ਅਸੀਂ ਬੜੇ ਨਜ਼ਾਰੇ ਲਏ, ਬੜਾ ਖਾਧਾ ਪੀਤਾ ਅਸੀਂ, ਰੋਜ਼ ਕੜਾਹੀ ਚੜੀ ਰਹਿੰਦੀ ਸੀ।
ਕੱਲ ਨੂੰ ਸਮਾਨ ਤੁਹਾਡੇ ਵਾਲਾ ਆ ਜੂ।
ਹੈ
ਕੱਲ ਨੂੰ ਸਮਾਨ ਤੁਹਾਡੇ ਵਾਲਾ ਆ ਜੂ।
ਕੱਲ ਨੂੰ ਆਹੋ, ਕੱਲ ਨੂੰ ਇਹਨਾਂ ਵਾਲਾ ਸਮਾਨ ਆਜੂ। ਹੈ
ਆਹ ਲਿਖ ਦੋ ਕੀ ਕੀ ਆ।
ਕੀ ਆਹੋ ਨਿਆਣੇ ਲਿਖ ਦੋ, ਠੀਕ ਆ, ਕੀ ਕੀ ਖਾਣਾ ਸਾਰਾ ਲਿਖ ਕੇ ਤੁਹਾਡੇ ਡੈਡੀ ਨੂੰ ਫੜਾ ਦਿਓ। ਨਾਲੇ ਐਂ ਲਿਖਿਓ ਵੀ ਡੈਡੀ ਬੰਦ ਹੋ ਜਾਣਾ ਚਾਰ ਮਹੀਨੇ ਦਾ, ਫਿਰ ਆਪੇ ਚਾਰ ਮਹੀਨੇ ਦਾ ਆਊਗਾ। ਫਿਰ ਚਾਰ ਮਹੀਨੇ ਦਾ ਆਇਆ ਹੋਇਆ ਇਹਨਾਂ ਨੇ ਪਤਾ ਕਿੰਨੇ ਦਿਨ ਚ ਖਾ ਜਾਣਾ।
ਆਪਾਂ ਜਿੰਦਾ ਲਾ ਕੇ ਰੱਖਾਂਗੇ।
ਜਿੰਦਾ
ਪਹਿਲਾਂ ਪਹਿਲਾਂ ਹੀ ਕੀਤਾ ਉਹ ਇੱਕ ਉਹ ਆਇਆ ਸੀ।
ਲੋਕਡਾਊਨ ਚ,
ਹਾਂ, ਉਦੋਂ ਕੀ ਕੀ ਹੋ ਗਿਆ ਸੀ
ਲੋਕਡਾਊਨ ਚ ਵਾਧੂ,
ਲਾਕਡਾਊਨ ਚ, ਬਹੁਤ ਕੁਝ ਹੋਇਆ, ਵੀਡੀਓ ਚ ਕੋਈ ਦੱਸਣ ਯੋਗ ਨਹੀਂ ਆ ਕਹਿ ਜੀ।
ਲੋਕਡਾਊਨ ਚ ਬੜਾ ਕੁਝ ਹੋਇਆ, ਗੱਲ ਤਾਂ ਸਹੀ ਆ।
ਧੁੰਦਾ ਜਾਂ ਨਹੀਂ ਕੱਦਣ ਚਾਦਰ ਤਾਂ
ਦੁੱਧ ਡੋਲ ਬੜਾ ਕੁਝ ਕਰਦੇ ਨਿਆਣੇ। ਚਲੋ ਭਾਈ ਵਾਹਿਗੁਰੂ ਸਾਰੇ ਕਿਤੇ ਸੁੱਖ ਸ਼ਾਂਤੀ ਰੱਖੇ, ਹਨਾ। ਆਪਾਂ ਤਾਂ ਇਹੀ ਕਹਿ ਸਕਦੇ, ਮੈਂ ਪਹਿਲਾਂ ਵੀ ਜਿਵੇਂ ਕਿਹਾ ਹਨਾ।
ਇਹ ਪਾਇਆ ਕੀ ਹੋਇਆ?